ਅੰਬੇਦਕਰ, ਜਿਸ ਨੂੰ ਇਹਨਾਂ ਨੇ ਭਾਰਤ ਰਤਨ ਦਾ ਅਵਾਰਡ ਦਿੱਤਾ ਸੀ, ਇਹ ਉਹ ਰਾਖਸ਼ ਹੈ ਜਿਸ ਨੇ ਭਾਰਤ ਦਾ ਸੰਵਿਧਾਨ ਲਿਖਿਆ। ਖਾਲਿਸਤਾਨ ਜ਼ਿੰਦਾਬਾਦ। ਚੌਦਾਂ ਅਪ੍ਰੈਲ, ਜਿਸ ਦਿਨ ਇਸ ਰਾਖਸ਼ ਅੰਬੇਦਕਰ ਦਾ ਜਨਮ ਦਿਹਾੜਾ ਹੁੰਦਾ ਹੈ, ਚੌਦਾਂ ਅਪ੍ਰੈਲ, ਪੂਰੇ ਪੰਜਾਬ ਦੇ ਵਿੱਚੋਂ ਇਹ ਰਾਖਸ਼ ਅੰਬੇਦਕਰ ਦੇ ਬੁੱਤ
ਇਸ ਗੱਲ ਦੀ ਅਪੀਲ ਕਰਦਾ ਵੀ ਆਪਣੇ ਨੇੜੇ ਨੇੜੇ ਜਿੱਥੇ ਵੀ ਅੰਬੇਦਕਰ ਸਾਹਿਬ ਦੇ ਬੁੱਤ ਨੇ, ਉੱਥੇ ਜਾ ਕੇ ਇਹਦਾ ਉੱਪਰ ਪਹਿਰਾ ਦੇ ਕੇ ਇਹਨਾਂ ਨੂੰ ਪੂਰਾ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ ਵੀ ਅਸੀਂ ਕੋਈ ਕਿਸੇ ਨਾਲੋਂ ਘੱਟ ਨਹੀਂ ਹੈ। ਇਹ ਜਿਹੜੇ ਦਾਸ ਕਰਨ ਸਿੰਘ DTO, ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਜਿਹੜੇ ਯੂ ਐਸ ਏ ਵਿੱਚ ਬੈਠੇ ਨੇ ਖਾਲਿਸਤਾਨੀ ਨੇਤਾ Gurpatwant singh pannu, ਮੈਂ ਉਹਨਾਂ ਦੀ ਜਾਣਕਾਰੀ 'ਚ ਵਾਧਾ ਕਰਨਾ ਚਾਹੁੰਦਾ। ਉਹਨਾਂ ਨੇ ਬਹੁਤ ਹੀ ਬੇਹੁਦਾ ਤੇ ਸ਼ਰਮਨਾਕ ਇੱਕ ਬਿਆਨ ਦਿੱਤਾ ਕਿ ਅੰਬੇਦਕਰ ਸਾਹਿਬ ਨੂੰ ਉਹਨਾਂ ਦੀ ਸ਼ਾਨ ਦੇ ਖਿਲਾਫ ਲਫ਼ਜ਼ ਬੋਲੇ। ਫੇਰ ਕਿਹਾ ਵੀ ਚੌਦਾਂ ਤਰੀਕ ਨੂੰ ਇੱਥੇ ਇਹਨਾਂ ਦੇ ਜਿੰਨੇ ਵੀ ਪੰਜਾਬ ਦੇ ਵਿੱਚ ਬੁੱਤ ਲੱਗੇ ਹੋਏ ਨੇ ਵੀ ਉਹਨਾਂ ਨੂੰ ਢਾਹ ਦਿਓ। ਪੰਨੂ ਸਾਹਿਬ, ਇਹ ਜਿਹੜੀ ਦਲਿਤ ਕੌਮ ਹੈ, ਇਹ ਹੁਣ ਉਹ ਪੁਰਾਣੀ ਕੌਮ ਨਹੀਂ ਹੈ ਵੀ ਜਿੱਥੇ ਆਪਾਂ ਕੁਰਸੀਆਂ ਡਾਹ ਕੇ ਤੇ ਇਹਨਾਂ ਨੂੰ ਆਪਾਂ ਭੁੰਜੇ ਬਿਠਾ ਲੈਂਦੇ ਸੀ ਤੇ ਆਪਣੇ ਹਰੇਕ ਹੁਕਮ ਮੰਨਣ ਦੇ ਲਈ ਆਪਾਂ ਇਹਨਾਂ ਨੂੰ ਮਜਬੂਰ ਕਰਦੇ ਸੀ। ਇਹ ਹੁਣ ਇੱਕੀਵੀਂ ਸਦੀ ਦੀ ਕੌਮ ਹੈ। ਪਰ ਮੈਂ ਇਸ ਗੱਲ 'ਚ ਪੈਣ ਤੋਂ ਪਹਿਲਾਂ ਤੁਹਾਨੂੰ ਮੈਂ ਜਿਹੜੀ ਗੱਲ ਤੁਸੀਂ ਉਹਨਾਂ ਉੱਪਰ ਐਲੀਗੇਸ਼ਨ ਲਾ ਰਹੇ ਹੋ, ਮੈਂ ਪਹਿਲਾਂ ਤੁਹਾਨੂੰ ਇੱਕ ਪੜ੍ਹੇ ਲਿਖੇ ਹੋਏ ਮਨੁੱਖ ਦੀ ਤਰ੍ਹਾਂ ਆਪਾਂ ਤੁਹਾਨੂੰ ਇਹ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਡਰਾਫਟਿੰਗ ਕਮੇਟੀ ਬਣੀ ਸੀ, ਉਹ ਤੋਂ ਪਹਿਲਾਂ ਕਨਸਟੀਟਿਊਐਂਟ ਅਸੈਂਬਲੀ ਬਣੀ ਸੀ। ਉਹ ਕਨਸਟੀਟਿਊਐਂਟ ਅਸੈਂਬਲੀ ਜਿਹੜੀ ਸੀ ਨਾ, ਉਹ ਸਾਰੇ ਰਾਜਾਂ ਦੇ ਵਿੱਚੋਂ ਨੌ ਸੌ ਬਾਨਵੇਂ ਮੈਂਬਰ ਚੁਣ ਕੇ ਆਏ ਸੀਗੇ, ਉਹਨਾਂ ਦੀ ਡਿਸਕਸ਼ਨ ਦੇ ਨਾਲ ਬਣੀ ਸੀ। ਉਹਦੇ ਵਿੱਚ ਦੋ ਤਰ੍ਹਾਂ ਦੇ ਜਿਹੜੇ ਸੀਗੇ ਵੋਟਰ ਸੀ, ਜਿਨ੍ਹਾਂ ਨੇ ਅੱਗੇ ਆਪਣੇ ਜਿਹੜੇ ਸੀਗੇ ਨੁਮਾਇੰਦੇ ਚੁਣ ਕੇ ਭੇਜੇ। ਦੋ ਸੌ ਬਾਨਵੇਂ ਇਹ ਨੁਮਾਇੰਦੇ ਸੀ, ਉਹਨਾਂ ਨੂੰ ਇੱਕ ਜਨਰਲ ਕਹਿੰਦੇ ਸੀ, ਇੱਕ ਮੁਸਲਮ ਵੋਟਰ ਕਹਿੰਦੇ ਸੀ। ਔਰ ਪੰਜਾਬ 'ਚ ਤਿੰਨ ਤਰ੍ਹਾਂ ਦੇ ਸੀਗੇ, ਇੱਕ ਜਨਰਲ ਸੀ, ਇੱਕ ਮੁਸਲਮ ਸੀ ਤੇ ਇੱਕ ਸਿੱਖ ਸੀਗੇ। ਬਾਨਵੇਂ ਜਿਹੜੇ ਨੁਮਾਇੰਦੇ ਸੀਗੇ ਉਹ ਪ੍ਰਿੰਸਲੀ ਸਟੇਟਸ ਚੋਂ, ਕਮਿਸ਼ਨਰੇਟਸ ਤੋਂ ਚੁਣ ਕੇ ਆਏ ਸੀ। ਉਹਨਾਂ ਦੇ ਅੱਗੇ ਜਿਹੜੇ ਨੁਮਾਇੰਦੇ ਸੀ ਉਹ ਅਲੱਗ-ਅਲੱਗ ਬਾਈ ਸਬ ਕਮੇਟੀਆਂ ਦੇ ਵਿੱਚ ਉਹਨਾਂ ਨੂੰ ਵੰਡ ਕੇ ਉਹਨਾਂ ਨੇ ਦੀਆਂ ਰਿਕਮੈਂਡੇਸ਼ਨ ਦੀ ਤੋਂ ਬਾਅਦ ਇਹਨਾਂ ਦੀ ਡਰਾਫਟਿੰਗ ਹੋਈ ਸੀਗੀ। ਔਰ ਜਿਹੜੀ ਕਮੇਟੀ ਸੀ ਆਪਣੀ Advisory Committee on Fundamental Rights, Minorities and Tribals and Excluded Area, ਉਹਦੇ ਜਿਹੜੇ ਚੇਅਰਮੈਨ ਸੀ ਨਾ ਇਸ ਕਮੇਟੀ ਦੇ, ਸਰਦਾਰ ਵੱਲਭ ਭਾਈ ਪਟੇਲ ਸੀ। ਆ ਪੜ੍ਹ ਲਓ, ਵੱਲਭ ਭਾਈ ਪਟੇਲ।
ਔਰ ਦੂਸਰੀ ਜਿਹੜੀ ਮਾਈਨੋਰਿਟੀਜ਼ ਦੀ ਸਬ ਕਮੇਟੀ ਸੀ, ਉਹਦੇ ਚੇਅਰਮੈਨ ਸੀ ਹਰਿੰਦਰ ਕੁਮਾਰ ਮੁਖਰਜੀ। ਇਹ ਦੋ ਸੀ। ਔਰ ਜਿਹੜੇ ਇੱਥੋਂ ਸਿੱਖ ਰਿਪਰੈਜ਼ੈਂਟੇਟਿਵ ਚੁਣ ਕੇ ਗਏ ਸੀਗੇ, ਉਹਨੂੰ ਉਦੋਂ ਦੇ ਜਿਹੜੇ ਇੱਥੇ ਦੇ ਸਿੱਖ ਲੀਡਰ ਸੀ, ਉਹਨਾਂ ਨੇ ਚੁਣ ਕੇ ਭੇਜਿਆ ਸੀ। ਇਹ ਤਾਂ ਹੈ ਇੱਕ ਪੜ੍ਹੇ ਲਿਖੇ ਆਪ ਇੰਡੀਅਨ ਜਿਹੜੀ ਕਨਸਟੀਟਿਊਸ਼ਨਲ ਹਿਸਟਰੀ ਹੈ, ਇਹਦੇ ਵਿੱਚੋਂ ਇਹ ਸਾਰਾ ਕੁਝ ਮੈਂ ਤੁਹਾਨੂੰ ਇਹ ਦੱਸ ਰਿਹਾ। ਔਰ ਜਿੱਥੋਂ ਤੱਕ ਰਹੀ ਅੰਬੇਦਕਰ ਸਾਹਿਬ ਦੀ ਦੇਣ ਦਲਿਤਾਂ ਨੂੰ, ਉਹ ਤਾਂ ਦੇਖੋ ਮੈਂ ਤੁਹਾਨੂੰ ਵੀਡੀਓ ਦੇ ਸ਼ੁਰੂ 'ਚ ਵੀ ਕਹਿਤਾ ਵੀ ਇਹ ਪੁਰਾਣੇ ਦਲਿਤ ਤਾਂ ਹੈ ਨਹੀਂ। ਇਹ ਤਾਂ ਜੇ ਹੁਣ ਹਾਕੀ ਟੀਮ ਦੇ ਵਿੱਚ ਵੀ ਸਿਲੈਕਟ ਹੁੰਦੇ ਨੇ ਤਾਂ ਆਪਣੇ ਆਪ ਨੂੰ ਆਪਣਾ ਰਵਿਦਾਸੀਆ, ਜਿਵੇਂ ਕਿਸੇ ਨੇ ਘੁੰਮਣ ਜਾਂ ਕਿਸੇ ਨੇ ਪੰਨੂ ਲਿਖੇ ਕਹਿੰਦਾ ਨਾ, ਤਾਂ ਇਹ ਬੜੇ ਸ਼ੌਕ ਨਾਲ ਦੱਸਦੇ ਨੇ ਵੀ ਅਸੀਂ ਬਾਲਮੀਕੀਆ ਜਾਂ ਅਸੀਂ ਰਵਿਦਾਸੀਆ। ਆ ਦੇਖ ਲਓ ਇੰਡੀਅਨ ਹਾਕੀ ਟੀਮ ਦੇ ਵਿੱਚ ਜਿਹੜੇ ਮੈਂਬਰ ਨੇ, ਇੱਥੇ ਹੁਣ ਕੋਈ ਲੁਕਾਉਂਦਾ ਨਹੀਂ ਹੈ। ਔਰ ਜਿੱਥੇ ਤੱਕ ਤੁਹਾਡੇ ਬੜਾ ਜਿਹੜੀ ਤੁਸੀਂ ਖੁਸ਼ਫਹਿਮੀ ਦੇ ਵਿੱਚੋਂ ਬਈ ਅਸੀਂ ਚੌਦਾਂ ਤਰੀਕ ਨੂੰ ਇਹਨਾਂ ਦੇ ਜਿਹੜੇ ਹੈਗੇ ਨੇ ਬੁੱਤਾਂ ਨੂੰ ਇਹਨਾਂ ਨੂੰ ਢਾਹ ਦਾਂਗਾ, ਮੈਂ ਇਸ ਵੀਡੀਓ ਦੇ ਮਾਧਿਅਮ ਨਾਲ ਸਾਰੇ ਦਲਿਤ ਭਾਈਚਾਰੇ ਨੂੰ ਇਸ ਗੱਲ ਦੀ ਅਪੀਲ ਕਰਦਾ ਵੀ ਆਪਣੇ ਨੇੜੇ ਨੇੜੇ ਜਿੱਥੇ ਵੀ ਅੰਬੇਦਕਰ ਸਾਹਿਬ ਦੇ ਬੁੱਤ ਨੇ, ਉੱਥੇ ਜਾ ਕੇ ਇਹਦਾ ਉੱਪਰ ਪਹਿਰਾ ਦੇ ਕੇ ਇਹਨਾਂ ਨੂੰ ਪੂਰਾ ਇਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿੱਤਾ ਜਾਵੇ ਬਈ ਅਸੀਂ ਕੋਈ ਕਿਸੇ ਨਾਲੋਂ ਘੱਟ ਨਹੀਂ ਹੈ। ਇਹ ਜਿਹੜੇ ਦਲਿਤ ਨੇ, ਇਹ ਹੁਣ ਉਸੇ ਤਰੀਕੇ ਨਾਲ ਦੇਸੀ ਘਿਓ ਖਾਂਦੇ ਨੇ, ਉਸੇ ਤਰੀਕੇ ਨਾਲ ਇਹ ਖੁਰਾਕ ਖਾਂਦੇ ਨੇ, ਉਸੇ ਤਰੀਕੇ ਨਾਲ ਜਿੰਮ ਜਾਂਦੇ ਨੇ ਤੇ ਉਸੇ ਤਰੀਕੇ ਦੇ ਨਾਲ ਇਹ ਬਰਾਬਰ ਕੁਰਸੀਆਂ ਡਾਹ ਕੇ ਹਰੇਕ ਜੋ ਆਪਣੇ ਕੋਈ ਹੈਗੀ ਹੈ, ਚਾਹੇ ਅਫਸਰਸ਼ਾਹੀ ਹੈ, ਚਾਹੇ ਰਾਜਨੀਤਿਕ ਹੈ, ਚਾਹੇ ਕੋਈ ਆਪਣਾ ਇਹਦਾ ਕੋਈ ਵੀ ਖੇਤਰ ਹੈ, ਉਹਦੇ ਵਿੱਚ ਇਹ ਬਰਾਬਰ ਦੇ ਹੁਣ ਭਾਗੀਦਾਰ ਨੇ। ਇਸ ਕਰਕੇ ਐਵੇਂ ਨਹੀਂ ਹੈ ਵੀ ਤੁਸੀਂ ਉੱਥੇ ਜਾ ਕੇ ਬੈਠ ਕੇ ਹੁਕਮ ਲਾਤਾ ਤੇ ਇੱਥੇ ਪਤਾ ਨਹੀਂ ਤੁਸੀਂ ਕੀ ਪਰਲੋ ਲਿਆ ਦੋਗੇ। ਇਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਜਾਊਗਾ। ਐਵੇਂ ਉੱਥੇ ਬੈਠ ਕੇ ਇੱਥੇ ਜਿਹੜੀ ਹੈਗੀ ਹੈ ਸ਼ਾਂਤੀ ਭੰਗ ਕਰਨ ਦੀ ਕੋਈ ਕੋਸ਼ਿਸ਼ ਨਹੀਂ ਤੁਹਾਨੂੰ ਕਰਨੀ ਚਾਹੀਦੀ। ਔਰ ਤੁਹਾਨੂੰ ਇਹ ਜਿਹੜੀਆਂ ਤੁਸੀਂ ਜੋ ਲਫ਼ਜ਼ ਵਰਤੇ ਨੇ ਬੇ ਅੰਬੇਦਕਰ ਸਾਹਿਬ ਲਈ, ਇਹ ਇਹਨਾਂ ਦੇ ਲਈ ਤਾਂ ਤੁਹਾਨੂੰ ਸਾਰੀ ਕੌਮ ਤੋਂ ਮਾਫੀ ਮੰਗਣੀ ਚਾਹੀਦੀ ਹੈ। ਨਹੀਂ ਤਾਂ ਤੁਸੀਂ ਦੇਖਿਓ, ਤੁਹਾਨੂੰ ਕਿਤੇ ਨਾ ਕਿਤੇ ਇਹਦਾ ਫਿਰ ਤੁਹਾਨੂੰ ਵਿਰੋਧ ਦਾ ਮੈਨੂੰ ਲੱਗਦਾ ਅਮਰੀਕਾ ਦੇ ਤੇ ਇੱਥੇ ਕੈਨੇਡਾ ਦੇ ਵਿੱਚ ਵੀ ਸਾਹਮਣਾ ਕਰਨਾ ਪਊਗਾ ਇਸ ਕੌਮ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।